ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੀ ਡੀ ਐਫ ਏ ਮੇਲਾ ਜਗਰਾਉਂ, ਜਿੱਥੋਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ। ਇਹ ਬਾਈ ਹਰਿਆਣੇ 'ਚੋਂ ਆਇਆ ਬਾਈ ਝੋਟੀ ਲੈ ਕੇ ਪੀ ਡੀ ਐਫ ਏ ਮੇਲੇ ਤੇ, ਤੇ ਬਾਈ ਦੀ ਝੋਟੀ ਨੇ ਤੀਜਾ ਨੰਬਰ ਪਾਇਆ ਬਾਈ ਇਸ ਮੇਲੇ ਤੇ। ਤੇ ਬਾਈ ਨੇ ਦੱਸਿਆ ਕਿ ਪਹਿਲੀ ਵਾਰ ਹੀ ਇਹ ਮੇਲੇ ਤੇ ਆਇਆ ਸੀ ਤੇ ਪਹਿਲੀ ਵਾਰ ਹੀ ਬਾਈ ਦੀ ਝੋਟੀ ਨੇ ਤੀਜਾ ਨੰਬਰ ਪਾਇਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਬਾਈ ਨੂੰ ਵਧਾਈਆਂ ਵੀ ਦਿੰਦੇ ਹਾਂ ਤੇ ਬਾਈ ਤੋਂ ਪੁੱਛਦੇ ਹਾਂ ਕਿ ਕਿੱਦਾਂ ਤੈਨੂੰ ਮਹਿਸੂਸ ਹੋ ਰਿਹਾ। ਆਓ ਫਿਰ ਬਾਈ ਨਾਲ ਕਰੀਏ ਗੱਲ।
ਹਾਂਜੀ ਬਾਈ ਜੀ, ਕਿਹੜਾ ਨੰਬਰ ਪਾਇਆ ਜੀ?
तीसरा नंबर भाई साहब।
ਅੱਛਾ ਜੀ, ਕਿੱਥੋਂ ਆਏ ਬਾਈ ਜੀ?
आपां भाई हरियाणा हूँ, फतेहाबाद डिस्ट्रिक्ट है।
ਅੱਛਾ ਜੀ।
गांव हरसंगा।
ਇਹ ਦੂਜਾ ਕਿੰਨੀ ਉਮਰ ਹੈ ਇਸ ਝੋਟੀ ਦੀ?
उम्र भाई 2.5 साल होई कोनी, अज ताणी 1.5 महीना बाकी है।
ਅੱਛਾ ਅੱਛਾ, ਤੀਜਾ ਨੰਬਰ ਪਾਇਆ ਹੈ ਨਾ?
हाँ जी।
ਬਹੁਤ ਬਹੁਤ ਜੁਦੀ ਆਪਣੇ ਪਹਿਲੀ ਵਾਰ ਆਏ ਤੁਸੀਂ ਇਸ ਮੇਲੇ ਤੇ?
हाँ, पहली बार।
ਅੱਛਾ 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 ਅੱਛਾ, ਠੀਕ ਹੈ ਜੀ। ਚਲੋ ਬਹੁਤ ਵਧੀਆ ਜੀ, ਮੁਬਾਰਕਾਂ ਜੀ ਤੁਹਾਨੂੰ ਫਿਰ।
ठीक है भाई साहब।
ਆਪਣੇ।